ਕਹਾਂ ਇੰਡੀਆ ਗਠਬੰਧ ਦੀ ਸਰਕਾਰ ਬਾਰੇ ਇਹਨੇ ਮੰਤਰੀ ਬਣ ਜਾਣਾ ਮੈਂ ਤੁਹਾਨੂੰ ਦੱਸ ਦਿੰਦਾ ਫਿਰ ਜੋ ਅੱਛਾ ਇਹਨੂੰ ਇਹਨੂੰ ਕਿਹੜਾ ਪਾਰਲੀਮੈਂਟ ਜਿਹਨੂੰ ਕਿਹੜਾ ਮਾਈਕ ਦੀ ਲੋੜ ਹੈ ਮਾਈਕ ਤਾਂ ਇੱਥੇ ਰਹਿ ਜਾਂਦਾ ਹੀ ਹੈ ਇੱਥੇ ਇਹਦਾ ਹਿੱਤ ਹੀ ਬੁੱਲੂ ਆਏ ਜਦੋਂ ਇਹ ਖੜਾ ਹੋਇਆ ਕਰੋ ਸਪੀਕਰ ਕੰਬਿਆ ਕਰੋ ਵੀ ਆਹ ਤਾਉਣ ਆ ਓਏ ਬੋਲ ਬੋਲ ਇਹਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀਏ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਵੋਚੀਏ ਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜੋ ਜੋ ਨੇੜੇ ਆਈ ਜਾਵੇ ਬੋਟਾਂ ਵਾਲੀ ਇੱਕ ਜੋਂ ਨਵੇ ਅਸੀਂ ਮौज ਬੜੀ ਲੁੱਟੀ ਐ ਘੁੱਗੀ ਛੇਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਦਲੇਦ ਕੀ 4 ਜੂਨ ਤੋਂ ਬਾਅਦ ਬਾਦਲ ਪਰਵਾਰ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਬੋਲੋ ਸੋਨਹਾਲ ਮੈਂ ਆਪਣੇ ਮਾਤਾ ਜੀ ਇਹ ਤਾਂ ਦਾ ਬੂਟਾ ਲਾਇਆ ਤੁਸੀਂ ਟਿਕਟ ਦਿੱਤੀ ਸੀ ਨਾ ਦੇ ਤੋਂ ਤੇ ਨਾ ਦੇ ਵਾਲਿਆਂ ਨੇ ਐਮਐਲਏ ਬਣਾਇਆ ਤੁਸੀਂ ਮੰਤਰੀ ਬਣਾਇਆ ਜਿੱਦੀ ਤੁਸੀਂ ਡਿਊਟੀ ਦਿੱਤੀ ਹਰਦਾ ਕੀਤੀ ਆ ਹੁਣ ਲੋਕ ਸਭਾ ਦੇ ਵਿੱਚ ਵੀ ਜਿਹੜੀ ਤੁਹਾਡੀ ਡਿਊਟੀ ਆ ਪੂਰੀ ਪਕਤਾਵਾਂਗੇ ਉਹ ਰੰਮਨ ਸਾਹਿਬ ਦੀ ਇਹ ਸੀਟ ਜਿਹੜੀ ਆ ਉਹ ਜਿੱਤ ਕੇ ਅੱਪਾ ਮਾਨ ਸਾਹਿਬ ਦੀ ਝੋਲੀ ਚ ਪੋੜੀ ਆ ਸੋ ਸਾਰਿਆਂ ਦੇ ਤਗੜੇ ਹੋ ਕੇ ਅਗਲੇ 4-5 ਦੇਢ ਜਿਹੜਾ ਕੰਮ ਕਰਨਾ ਆਪਣੀ ਸੀਟ ਨੂੰ ਜਿੱਤ ਕੇ ਮਾਨ ਸਾਹਿਬ ਨੂੰ ਮਾਨ ਸਾਹਿਬ ਨੂੰ ਜਿਹੜਾ ਉਹਨਾਂ ਦੀ ਚੋਰੀ ਪਾੜੜੀ ਆ ਤੇ ਉਹਦਾ ਜੀਦੋ ਕਰਦੀ ਹੈ ਸਭ ਤੋਂ ਪਹਿਲਾਂ ਆਪਣੀ ਲੀਡ ਆਉਗੀ ਤੁਸੀਂ ਕਿ ਮਦਾ ਉਹਨਾਂ ਪੂਰੇ ਅੰਬਸਾ ਚ ਪੂਰੇ ਇਲਾਕੇ ਦੇ ਵਿੱਚ ਹੁਣ ਵਜੀਠੇ ਚੱਲੇ ਆ ਦੇਖਿਓ ਤੁਸੀਂ ਉੱਥੇ ਵੀ ਕੀ ਕੀ ਬਣਦਾ ਸੋ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ ਮੈਂ ਮਾਨ ਸਾਹਿਬ ਨੂੰ ਕਹੂਗਾ ਮਾਨ ਸਾਹਿਬ 2 ਮਿੰਟ ਹੋਰ ਲਾਓ ਜੀ ਆ ਇੱਕ ਮੈਂ ਇੱਕ ਮੈਂ ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹਨਾ ਅੱਗੇ ਨਾ ਕਾਹਨਾਂ ਗੱਲ ਕਰ ਦਿਓ ਇੱਥੇ ਰੱਖਿਓ ਆਪਦੇ ਤਾਂ ਅੱਗੇ ਰੱਖਿਓ ਬਸ ਇੱਥੇ ਰੱਖਿਓ ਮੈਂ ਉਹ ਕੁਝ ਅਫਸਰ ਨੇ ਕੁਝ ਅਫਸਰ ਨੇ ਜਿਹੜੇ ਉਹਨਾਂ ਨਾਲ ਵੀ ਰੱਖੇ ਰਹਿੰਦੇ ਨੇ ਕਿਉਂਕਿ ਉਹਨਾਂ ਕੋਲੇ ਪ੍ਰੋਟੋਕਾਲ ਹੈ ਡਿਪਟੀ ਮੁੱਖ ਮੰਤਰੀ ਰਿਹਾ ਉਹਦੀ ਘਰ ਵਾਲੀ ਹਰਸਿਮਰਤ ਕੌਰ ਮੰਤਰੀ ਰਹੀ ਹੈ ਤੋਂ ਪ੍ਰੋਟੋਕਾਲ ਹੈ ਅਫਸਰ ਨਾਲ ਦੇਣੇ ਪੈਂਦੇ ਪਰ ਉਹ ਅਫਸਰ ਪੰਜਾਬ ਆਪਣੇ ਨੇ ਉਹ ਮੈਨੂੰ ਦੱਸ ਦਿੰਦੇ ਆ ਮੈਂ ਕਿਹਾ ਵੀ ਕਿਵੇਂ ਹੈ ਹਾਲ ਕੀ ਹੈ ਦੋਨਾਂ ਦਾ ਉਹ ਕਹਿੰਦਾ ਜੀ ਗਾਹਾਂ ਗੱਲ ਨਾ ਕਰਿਓ ਮੈਂ ਤਾਂ ਗਾਹਾਂ ਕੀਤੀ ਨਹੀਂ ਤਹਾਂ ਆਪਣੀ ਸਰਕਾਰ ਬਣ ਰਹੀ ਹੈ ਮੋਦੀ ਤਹਾਂ ਇੰਡੀਆ ਗਠਜੁਤੰਦਨ ਦੀ ਸਰਕਾਰ ਬਾਰੇ ਇਹਨੇ ਮੰਤਰੀ ਬਣ ਜਾਣਾ ਮੈਂ ਤੁਹਾਨੂੰ ਦੱਸ ਦਿੰਦਾ ਫਿਰ ਜੋ ਅੱਛਾ ਇਹਨੂੰ ਇਹਨੂੰ ਕਿਹੜਾ ਪਾਰਲੀਮੈਂਟ ਚ ਇਹਨੂੰ ਕਿਹੜਾ ਮਾਈਕ ਦੀ ਲੋੜ ਹੈ ਮਾਈਕ ਤਾਂ ਇੱਥੇ ਰਹਿ ਜਾਂਦਾ ਇਹ ਇੱਥੇ ਉਹਦਾ ਹਿੱਦੈ ਬੋਲੂ ਆਏ ਜਦੋਂ ਇਹ ਖੜਾ ਹੋਇਆ ਕਰੂ ਸਪੀਕਰ ਕੰਬਿਆ ਕਰੂ ਵੀ ਆਹ ਕੌਣ ਆ ਓਏ ਬੋਲ ਬੋਲ